ਆਯੋ ਆਪ ਤੁਸੀਂ ਤੇ ਕਰੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਕਾਂਗਰਸ ਜਨਾਬ ਬਿਲਕੁਲ ਜੀ ਪਟਾਲਾ ਆਪਣਾ ਜੀ ਪਰਿਵਾਰ ਆ ਸਾਰਾ ਜੀ ਆਪੋਜੀਸ਼ਨ ਹੈ ਕੋਈ ਵੀ ਨਹੀਂ ਭਰਾਵਾ ਆਪਣਾ ਥੀਕਾ ਜਿਹੜਾ ਵੀ ਆ ਕੰਟਰੋਲ ਹੋਈ ਹੈ ਔਰ ਜਿੰਨੇ ਵੀ ਕੀਤੇ ਆ ਸਾਖਸ਼ਾਤ ਕੋਲ ਆਪਣਾ ਕੰਮ ਕਰਦੇ ਪਹਿਲਾਂ ਕੁਝ ਥ੍ਰੀ ਸੀਨ ਨਹੀਂ ਮੈਨੂੰ ਹੁਣ ਪਤਾ ਲੱਗਿਆ ਕਿ ਇਹਦੇ ਪਹਿਲਾਂ ਵੀ ਮੇਰੇ ਕੋਲ ਐਟ ਸੀ ਫੋਨ ਬਣਵਾ ਰਹੇ ਸੀ ਪਰ ਉਹ ਥੱਲੇ ਲੈਵਲ ਤੇ ਹੀ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਜਾਂਦਾ ਹਾਂ ਉਸ ਟਾਈਮ ਆ ਕੇ ਕਰਤਾ ਚੱਲ ਰਿਹਾ ਹੈ ਅਧਿਕਾਰੀਆਂ ਨੇ ਬਿਲਕੁਲ ਕਲੀਅਰ ਸੀ ਕਰ ਰਹੇ ਕੰਮ ਆਪਣੀਆਂ ਦੀਵਾਂਦੀਆਂ ਅਧਿਕਾਰੀਆਂ ਦੀ ਬਹੁਤ ਜ਼ਿਆਦਾ ਉਸ ਟਾਈਮ ਲੱਗ ਗਿਆ ਜੋ ਵੀ ਇਹ ਜਿੰਨੇ ਵੀ ਗਲਤ ਚੱਲਦਾ ਉਹ ਜੋ ਕਾਨੂੰਨ ਹੱਥ ਚਲੂ ਹੋਗਾ ਅਜੇ ਲਈ ਕਾਨੂੰਨਾਂ ਦਾ ਕੰਮ ਸੀ ਵੀ ਵਾਈਸ ਪ੍ਰੈਜ਼ੀਡੈਂਟ ਜਦੋਂ ਰਾਉਟ ਤੇ ਕੋਰੀਟ ਸੀ ਸੀਟੀ ਵਾਈਸ ਪ੍ਰੈਜ਼ੀਡੈਂਟ ਦੇ ਬੜੇ ਜਿਨਾ ਦਾ ਇਹ ਗੱਲ ਪਈ ਸੀ ਸੈਟ ਹਟਾਰੇ ਸੀ ਸਾਰੇ ਅਫਸਰਾਂ ਦੇ ਨੌਲਜ ਵਿੱਚ ਆ ਇਹਦੇ ਪੈਡੈਸਟੀ ਸਾਬ ਨੂੰ ਨਾਲੇ ਜੀ ਜਿਹੜਾ ਹੋਣਾ ਸੀ ਇਹਨਾਂ ਨੂੰ ਨਾਲੇ ਸੀ ਪਰ ਇਸ ਦੇ باوجود ਕਿਉਂ ਹੋਲਿਆ ਨਾ ਚਾਹ ਹੋ ਗਿਆ ਵਾ ਕਿਤੇ ਪੰਜਾਬ ਸਰਕਾਰ ਦੇਖੇ ਲਾਰਡ ਆਡਰਸ ਕਿ ਕਰੇ ਜਾ ਰਿਹਾ ਆਪ ਸ਼ਹਿਰੀ ਦਾ ਜੂਨਾ ਹਰਾਮ ਹੋਇਆ ਲੋਕਾਂ ਦਾ ਕਿਤੇ ਤੇ ਕਿਤੇ ਪਰਲੂਆਂ ਤੇ ਰਹਿਣਾ ਚਾਹੀਦਾ ਤੇ ਦੁਨੀਆ ਕਿਹੜੇ ਕਰ ਰਹੀ ਹੈ ਸਤਿ ਸ੍ਰੀ ਅਕਾਲ ਨੂੰ ਸੋਚਣਾ ਚਾਹੀਦਾ ਲਿਖਣਾ ਚਾਹੀਦਾ ਕਿ ਪੰਜਾਬ ਦੀ ਸ਼ਹਿਰੀ ਕਿਹੜੇ ਹੂਸ ਰਹੀ ਹੈ ਰੋਈਆਂ ਗੋਲੀਆਂ ਮੌਤ ਦਾ ਪਤਾ ਕਿੰਦਰ ਪਤਾ ਕਿ ਦੇਖੋ ਗੁਨਾਹ ਲਗਾ ਦਾ ਨਾ ਲਗਾ ਦਾ ਪਰਮਾਤਮਾ ਨੇ ਮਿਹਰ ਕੀਤੀ ਹੈ ਈਸ਼ਵਰ ਨੇ ਕਿਰਪਾ ਕੀਤੀ ਹੈ ਮੇਰੇ ਪਤਾ ਨਹੀਂ ਕਿ ਨਹੀਂ ਕੋਈ ਘਰ ਬਹੁਤ ਹੀ ਕਿਸੇ ਨੂੰ ਹੈ ਨਹੀਂ ਨਾ ਕਿ ਨਾ ਉੱਪਰ ਰਹੇ ਦਾ ਹਰ ਦਿਨ ਤੇ ਜਮ ਲੱਗ ਰਹੇ ਜਿਵੇਂ ਅਮਾ ਜਰੇ ਅਮਾ ਦੇ ਵਿੱਚ ਇਹ ਤੇ ਠੀਕ ਹੈ ਜੀ ਤੇ ਅਸੀਂ ਪੁਲਿਸ ਦੇ ਕੇ ਨਾ ਕੁੱਤੇ ਨੇ ਨੰਨਾ ਕਿ ਕਿਤੇ ਨੇ ਕਿਹੜੀ ਗੱਲ ਹੋਤੇ ਨੇ ਤੋਂ ਅਵੈਰੀ on ਬਹੁਤ ਬਦਕੀਸ਼ਨ ਕਰੇਗਾ ਬਹੁਤ ਬਦਕੀਸ਼ ਤੇ দাশ ਤੋਂ ਲੱਗੀ ਮੈਂ ਕੌਟਮ ਸ਼ੇਡ ਗੱਡੂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਤੇ ਆਨਰ ਅਫੀਸਰ ਟੈਲੀਕਮ ਬਟਾਲਾ ਕੀ ਹੋਇਆ ਕੋਈ ਲੜਕੇ ਆਏ ਆ ਜੀ ਦੋ ਅਣਪਛਾਤੇ ਤੇ ਆ ਕੇ ਸੇ ਫਾਇਰਿੰਗ ਕਰਕੇ ਆ ਸ਼ੋਰਮ ਤੇ ਕਿੰਨਾ ਨੁਕਸਾਨ ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ ਜੀ ਬਚ ਗਏ ਸਾਡੇ ਮੁੰਡੇ ਉੱਥੇ ਬੈਠੇ ਹੁੰਦੇ ਆ ਜਿੱਥੇ ਗੋਲੀ ਚੱਲੀ ਐਗਜੈਕਟ ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ ਮੇਰੇ ਆ ਸੈਮਸੰਗ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠ ਖਲੋਤੇ ਹੁੰਦੇ ਆ ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਤੇ ਹਾਲਾਤ ਬਿਲਕੁਲ ਸਭ ਨੇ ਗੱਲ ਕੀਤੀ ਥ੍ਰੈਟ ਵੀ ਸੀ ਬਿਲਕੁਲ ਚੱਲ ਰਹੀ ਸੀ ਜੀ ਮੈਂ ਕੱਲ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਆ ਜੀ ਕਿਹਦੇ ਵੱਲੋਂ ਥ੍ਰੈਟ ਸੀ ਕੋਈ ਨਿਸ਼ਾਨ ਨਿਸ਼ਾਨ ਕੋਈ ਆ ਗਿਆ ਜੀ ਕੀ ਮੰਗਿਆ ਗਿਆ ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਗ ਪਰ ਮਾੜੀ ਗੱਲ ਹੈ ਲਾਅ ਐਂਡ ਆਰਡਰ ਦੇ ਖਿਲਾਫ ਮਾਰੇ ਆ ਜਿੱਥੇ ਤੁਹਾਡਾ ਸ਼ੋਅਰੂਮ ਆ ਇਹ ਬਹੁਤ ਭੀੜ ਭੜ ਵਾਲਾ ਲੱਗਾ ਔਰ ਬਟਾਰਾ ਤਾਂ ਚੰਡੀਗੜ੍ਹ ਨੂੰ ਰੂਟ ਆ ਬਹੁਤ ਵਿਜ਼ਿਟ ਰੂਟ ਰਹਿੰਦਾ ਮੈਂ ਜੀ ਕਾਫੀ ਵਾਰ ਕਹਿ ਚੁੱਕਾ ਆ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ ਜੇ ਇਹੋ ਹੀ ਨਾਕਾ ਇੱਥੇ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ ਨਾਕਾ ਤਾਂ ਕਦੀ ਲੱਗਾ ਨਹੀਂ ਜੀ ਇੱਥੇ ਕੋਈ ਵਾਰੀ ਕਹਿ ਕੇ ਵੇਖ ਲਿਆ ਜੀ ਨਾਕਾ ਕਦੀ ਨਹੀਂ ਆਇਆ ਹਾਂ ਜੀ ਉਹ ਹੁਣ ਵੀਆ ਆਂਦੇ ਨੇ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ ਉਹ ਵੇਖਦੇ ਆਂ ਜੀ ਮਾਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਡਰ ਵਾਲਾ ਬਣ ਗਿਆ ਬਿਲਕੁਲ ਦੇਖੋ ਜਦੋਂ ਅਹੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ ਅਹੀਂ ਸ਼ਹਿਰੀ ਇਹ ਬੰਦੇ ਆ ਤੇ ਡਰ ਤੇ ਨੇਚਰਲੀ ਮਿਹਰ ਕੋਈ ਬੇਟਾ ਦੇਖਿਆ ਉਹ ਨਾ ਵਿਚਾਰਾ ਰੋਂਦਾ ਪਿਆ ਕੀ ਲੱਗਦਾ ਪਰਿਵਾਰ ਤੇ ਕੀ ਬੀਤ ਹੋਵੇ ਕਿ ਜਦੋਂ ਪਤਾ ਲੱਗਦਾ ਮਾੜੀ ਗੱਲ ਆ ਜੀ ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ ਜ਼ਰੂਰੀ ਨਹੀਂ ਸਾਡੇ ਨਾਲ ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ ਛੋਟੀ ਬਲੀ ਕੋਈ ਸਿਕਿਉਰਟੀ ਦੀ ਜੀ ਮੈਂ ਤਾਂ ਦੱਸਦਾ ਪਿਆਂਗੇ ਹਫਤੇ ਦੱਸਦੇ ਤੋਂ ਆ ਕੰਮ ਚੱਲਦਾ ਪਿਆ ਰੈੱਡ ਦਾ ਕੋਈ ਸਿਕਿਉਰਟੀ ਬਿਲਕੁਲ ਕੋਈ ਨਹੀਂ ਜੀ ਕਿਤਾ ਦੇਖਦੇ ਹੋ ਸ਼ਹਿਰ ਨੂੰ ਸ਼ਹਿਰ ਦੇ ਹਾਲਾਤਾਂ ਨੂੰ ਪਤਾ ਜੀ ਰੋਹ ਕੀ ਹੋ ਰਿਹਾ ਕਤ ਲੋ ਗਾਰਦ ਰੋਹ ਗੋਲੀ ਚੱਲ ਰਹੀ ਹੈ ਕਦੀ ਕਿਤੇ ਕਦੀ ਕਿਤੇ ਮੰਮੇ ਦੱਸ ਦੋ ਜੀ ਕੀ ਆ ਅ ਛੋੜ ਕੇ ਪਹਿਲੇ ਹੀ ਇੱਥੇ ਇਹ ਆਪ ਬੇਸਿਕ ਇੰਪੋਰਟਿੰਗ ਦੇ ਜ਼ਰੀਏ ਕਿ ਇੱਥੇ ਗੁੱਡੂ ਸ਼ੇਡ ਨੇ ਉਨਾਂ ਦੀ ਦੁਕਾਨ ਤੇ ਟੈਲੀਕਾਮ ਦੀ ਉਹ ਨਾਲ ਹੀ ਉਹਨਾਂ ਦਾ ਕੰਮ ਵਸੇ ਉਹਨਾਂ ਵੀ ਗਾਰਮੈਂਟ ਦੀ ਦੁਕਾਨ ਹੈ ਜਿਹੜੀ ਕੰਮ ਤੇ ਹੈ ਤੇ ਟੈਲੀਕਾਮ ਦੀ ਦੁਕਾਨ ਜਿਹੜੀ ਨਗਰ ਸਾਂ ਸੰਧੀ ਉਹ ਤੋਂ ਬਾਹਰ ਕੋਈ ਅਣਕੀ ਸ਼ਤਾਂ ਬੀਤੀ ਕੋਈ ਕੋਈ ਫਾਇਰ ਕਰਕੇ ਚਲਾ ਗਿਆ ਤੇ ਉਹਨਾਂ ਸ਼ੀਸ਼ੇ ਤਰਫ ਲੱਗਿਆ ਤੇ ਕਿੰਨਾ ਕੁ ਨੁਕਸਾਨ ਹੋਇਆ ਸ਼ੀਸ਼ਾ ਟੁੱਟ ਗਿਆ ਜੀ ਉਹਨਾਂ ਦਾ ਪਰ ਬਾਕੀ ਪਚਾਰ ਹੋ ਪੈਣਾ ਕੁਝ ਬਰੇਟ ਹੈ ਸੀ ਹਾਂ ਜੀ ਬਰੇਟ ਹੈ ਸੀ ਤੇ ਇੱਕ ਕਾਂਗਰਸ ਲੀਡਰ ਵੀ ਦੱਸੇ ਜਾ ਰਹੇ ਹਾਂ ਜੀ ਹਾਂ ਕੰਗਰਸ ਜੀ ਸਰ ਕੋ ਸিসিਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ ਨਹੀਂ ਉਹ ਕਰ ਰਹੇ ਆ ਜੀ ਹਾਂ ਜੀ